ਭਾਜੀ, ਇਹ ਬਹੁਤ ਵਧੀਆ ਕੰਮ ਹੈ ਜੀ। ਪਹਿਲਾਂ ਕੀ ਹੁੰਦਾ ਸੀਗਾ ਕਿ ਸਾਨੂੰ ਧੱਕੇ ਖਾਣੇ ਪੈਂਦੇ ਸੀਗੇ ਦਫ਼ਤਰਾਂ ਦੇ, ਗਲਾਡਾ ਦਫ਼ਤਰ ਬਾਰ-ਬਾਰ ਜਾਓ, ਧੱਕੇ ਖਾਓ, ਕਿੰਨੇ ਕਿੰਨੇ ਚੱਕਰ ਲੱਗ ਜਾਂਦੇ ਸੀ। ਬਹੁਤ ਵਧੀਆ ਕੰਮ ਆ। ਇਹਦੇ ਨਾਲ ਇੱਕ ਤਾਂ ਰਿਸ਼ਵਤਖੋਰੀ ਘੱਟ ਜੂਗੀ ਜੀ। ਰਜਿਸਟਰੀਆਂ ਕਰਾਉਣ ਲਈ ਸਾਨੂੰ ਬੜੇ ਪੈਸੇ ਦੇਣੇ ਪੈਂਦੇ ਸੀਗੇ।
ਬਹੁਤ ਵਧੀਆ ਐਲਾਨ ਆ ਜੀ, ਤੇ ਕਿਉਂਕਿ ਪਬਲਿਕ ਜਿਹੜੀ ਪਰੇਸ਼ਾਨ ਹੁੰਦੀ ਸੀ, ਬਹੁਤ ਦੁਖੀ ਸੀਗੀ, ਉਹਨਾਂ ਨੂੰ ਬੜਾ ਸਹੂਲਤ ਮਿਲ ਗਈ ਆ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅੱਜ ਕੀਤੇ ਗਏ ਟਵੀਟ ਨੂੰ ਲੈ ਕੇ ਰੀਅਲ ਸਟੇਟ ਕਾਰੋਬਾਰੀ ਅਤੇ ਕਲੋਨਾਈਜ਼ਰ ਦੇ ਵਿੱਚ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ। ਉਧਰ ਇਸ ਬਾਬਤ ਗੱਲਬਾਤ ਕਰਦਿਆਂ ਕਲੋਨਾਈਜ਼ਰਾਂ ਨੇ ਕਿਹਾ ਕਿ ਜਿੱਥੇ ਰਜਿਸਟਰੀ ਬਿਨਾਂ ਐਨਓਸੀ ਤੇ ਨਾ ਹੋਣ ਕਰਕੇ ਉਹਨਾਂ ਨੂੰ ਛੋਟੇ ਪਲਾਟ ਵੇਚਣ ਵਿੱਚ ਮੁਸ਼ਕਲ ਆ ਰਹੀ ਸੀ, ਤਾਂ ਉੱਥੇ ਹੀ ਸੀਐਮ ਦੇ ਇਸ ਟਵੀਟ ਨੇ ਉਹਨਾਂ ਦੇ ਚਿਹਰੇ ਤੇ ਮੁਸਕਾਨ ਲਿਆਂਦੀ ਹੈ। ਇਸ ਤੋਂ ਇਲਾਵਾ ਉਹਨਾਂ ਜ਼ਿਕਰ ਕੀਤਾ ਕਿ ਜੇਕਰ ਇਹ ਲਾਗੂ ਹੋ ਜਾਂਦਾ ਹੈ ਤਾਂ ਇਸ ਦੇ ਨਾਲ ਲੋਕਾਂ ਨੂੰ ਕਾਫੀ ਫਾਇਦਾ ਹੋਵੇਗਾ। ਇਸ ਤੋਂ ਇਲਾਵਾ ਉਹਨਾਂ ਇਹ ਵੀ ਜ਼ਿਕਰ ਕੀਤਾ ਹੈ ਕਿ ਸਰਕਾਰ ਦੇ ਇਸ ਫੈਸਲੇ ਦਾ ਉਹ ਸਵਾਗਤ ਕਰਦੇ ਨੇ।
ਇਹ ਫੈਸਲਾ ਸੀ ਜੀ, ਹਲੇ 4-5 ਦਿਨ ਪਹਿਲਾਂ ਹੀ ਲੁਧਿਆਣਾ ਪ੍ਰੋਪਰਟੀ ਡੀਲਰ ਐਸੋਸੀਏਸ਼ਨ ਦੇ ਕਲੋਨਾਈਜ਼ਰ ਐਸੋਸੀਏਸ਼ਨ ਸਾਡੀ ਮੀਟਿੰਗ ਹੋਈ ਸੀ ਅਤੇ ਉਹਨਾਂ ਨੇ ਮੇਨ ਮੁੱਖ ਮੰਗ ਹੀ ਇਹ ਰੱਖੀ ਸੀ ਕਿ ਐਨਓਸੀਆਂ ਅਤੇ ਕਲੋਨੀਆਂ ਨੂੰ ਰੈਗੂਲਰਾਈਜੇਸ਼ਨ ਕੀਤਾ ਜਾਵੇ ਅਤੇ ਉਹਦੇ ਨਾਲ ਮੀਟਰ ਵੀ ਖੁੱਲ੍ਹਣਗੇ। ਉਹਦੇ ਨਾਲ ਦੀ ਚਲਦੇ ਚਲਦੇ ਅੱਜ ਭਗਵੰਤ ਮਾਨ ਜੀ ਨੇ ਇਹਦਾ ਐਲਾਨ ਕੀਤਾ ਕਿ ਅਸੀਂ ਜਲਦ ਹੀ ਐਨਓਸੀਆਂ ਖੋਲ੍ਹ ਰਹੇ ਹਾਂ। ਅਸੀਂ ਆਸ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹਦੀਆਂ ਨੋਟੀਫਿਕੇਸ਼ਨ ਵੀ ਆਊਗੀ, ਜਿਹਦੇ ਨਾਲ ਕਿ 50-50 ਗਜ਼ ਦੇ ਜਿਹੜੇ ਮਕਾਨਾਂ ਵਾਲੇ, 100 ਗਜ਼ ਦੇ ਮਕਾਨਾਂ ਵਾਲੇ ਅਤੇ ਸਾਰੇ ਹੀ ਜਿਹੜੇ ਰੀਅਲ ਸਟੇਟ ਦੇ ਕਿੱਤੇ ਨਾਲ ਜੁੜੇ ਪ੍ਰੋਪਰਟੀ ਡੀਲਰ, ਇਹਨਾਂ ਨਾਲ ਬਹੁਤ ਹੀ ਖੁਸ਼ੀ ਦੀ ਲਹਿਰ ਹੈ ਅਤੇ ਜਲਦ ਤੋਂ ਜਲਦ ਦੀ ਨੋਟੀਫਿਕੇਸ਼ਨ ਆਉਣ ਦੀ ਉਮੀਦ ਹੈ ਜੀ।
ਸਰ, ਮਾਨ ਸਾਹਿਬ ਨੇ ਪਹਿਲਾਂ ਵੀ ਐਲਾਨ ਕੀਤਾ ਸੀਗਾ ਮੀਟਰਾਂ ਨੂੰ ਲੈ ਕੇ ਕਿ ਘਰ ਦੇ ਵਿੱਚ ਮੀਟਰ ਲਾਉਣ ਲਈ ਐਨਓਸੀ ਦੀ ਲੋੜ ਨਹੀਂ ਪਏਗੀ, ਪਰ ਕਾਫੀ ਸਮਾਂ ਬੀਤ ਜਾਣ ਤੋਂ ਬਾਅਦ ਨੋਟੀਫਿਕੇਸ਼ਨ ਨਹੀਂ ਜਾਰੀ ਹੋਇਆ। ਐਲਾਨ ਅੱਜ ਵੀ ਹੋਇਆ। ਸੋ ਕਿਸ ਤਰ੍ਹਾਂ ਦੇ ਅਪੀਲ ਕਰੋਗੇ ਕਿ ਕਿੰਨੀ ਜਲਦੀ ਵੀ ਇਹ ਗਰਾਊਂਡ ਲੈਵਲ ਤੇ ਇਸ ਨੂੰ ਲਾਗੂ ਕੀਤਾ ਜਾਵੇ ਤਾਂ ਕਿ ਲੋਕਾਂ ਤੱਕ ਜਲਦ ਤੋਂ ਜਲਦ ਰਾਹਤ ਪਹੁੰਚੇ?
ਦੇਖੋ ਜੀ, ਇਹ ਬੜੀ ਵੱਡੀ ਗੱਲ ਹੈ। ਇਹ ਜਿਹੜੀਆਂ ਐਨਓਸੀਆਂ ਖੋਲ੍ਹ ਰਹੇ ਆ, ਰਜਿਸਟਰੀਆਂ ਦੀ ਤਾਦਾਦ ਵਧੇਗੀ, ਸਰਕਾਰ ਨੂੰ ਰੈਵਨਿਊ ਆਏਗਾ ਵੱਧ ਤੋਂ ਵੱਧ। ਜੇ ਮੀਟਰ ਲੱਗਣਗੇ, ਮੀਟਰ ਅਪਲਾਈ ਹੋਣਗੇ, ਜਿਹੜੇ 3 ਫੇਸ ਦੇ ਮੀਟਰ ਲੱਗਣਗੇ, ਜਿਹੜਾ ਲੋਕ ਸਰਕਾਰ ਦਾ ਐਟ the and ਸਰਕਾਰ ਨੂੰ ਰੈਵਨਿਊ ਜਨਰੇਟ ਹੋਊਗਾ, ਜਨਤਾ ਵਿੱਚ ਖੁਸ਼ਹਾਲੀ ਆਊਗੀ ਅਤੇ ਇਹ ਮੇਰੇ ਹਿਸਾਬ ਨਾਲ ਜਲਦ ਤੋਂ ਜਲਦ ਹੀ ਇਹ ਲਾਗੂ ਹੋ ਜਾਏਗਾ।
ਸਰ, ਜੇਕਰ ਗੱਲ ਕੀਤੀ ਜਾਵੇ, ਕਿੰਨੀ ਕੁ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਬੀਤੇ ਜੇਕਰ 2-3 ਸਾਲ ਜਾਂ 5 ਸਾਲ ਦੀ ਗੱਲ ਕੀਤੀ ਜਾਵੇ, ਕਿਉਂਕਿ 2018 ਚ ਲਾਸਟ ਪਾਲਿਸੀ ਆਈ ਸੀ?
ਦੇਖੋ ਜੀ, ਆਲਮੋਸਟ ਕੰਮ ਰੀਅਲ ਸਟੇਟ ਦਾ ਠੱਪ ਸੀ, ਬਿਲਕੁਲ ਨਹੀਂ ਸੀ ਚੱਲ ਰਿਹਾ, ਕਿਉਂਕਿ ਨੋਟੀਫਿਕੇਸ਼ਨ ਨਾ ਆਉਣ ਦੀ ਵਜ੍ਹਾ ਕਾਰਨ ਐਨਓਸੀਆਂ ਨਹੀਂ ਸੀ ਮਿਲਦੀਆਂ। ਐਨਓਸੀਆਂ ਨਹੀਂ ਮਿਲਣ ਕਾਰਨ ਫਿਰ ਜਿੰਨੇ ਵੀ ਰਜਿਸਟਰੀਆਂ ਉਹ ਰੁਕੀਆਂ ਹੋਈਆਂ ਸੀ। ਰੁਕਣ ਦੇ ਕਾਰਨ ਸਾਰਾ ਕੰਮ ਵੇਚ ਖਰੀਦ ਹੋ ਹੀ ਨਹੀਂ ਸੀ ਰਹੀ, ਸੇਲ ਪਰਚੇਜ਼ ਬਿਲਕੁਲ ਹੀ ਠੱਪ ਹੋਈ ਹੋਈ ਸੀ। ਅਸੀਂ ਇਹ ਹੁਣ ਬਹੁਤ ਖੁਸ਼ੀ ਦੀ ਲਹਿਰ ਆ, ਕੰਮ ਵੀ ਚੱਲੇਗਾ ਅਤੇ ਲੋਕ ਵੀ ਖੁਸ਼ ਰਹਿਣਗੇ ਅਤੇ ਸਰਕਾਰ ਨੂੰ ਰੈਵਨਿਊ ਵੀ ਆਏਗਾ ਜੀ।
ਮੇਰਾ ਨਾਮ ਨਿਸ਼ਾਨ ਸਿੰਘ ਭਾਜੀ।
ਅੱਛਾ, ਜਿਹੜਾ ਐਨਓਸੀ ਨੂੰ ਲੈ ਕੇ ਪਹਿਲਾਂ ਕਿਸ ਤਰ੍ਹਾਂ ਦੀ ਸਮੱਸਿਆਵਾਂ ਆ ਰਹੀ ਸੀਗੀਆਂ ਤੇ ਹੁਣ ਐਲਾਨ ਤਾਂ ਕਰ ਦਿੱਤਾ ਹੈ, ਸੋ ਲੱਗਦਾ ਕਿ ਜ਼ਮੀਨੀ ਪੱਧਰ ਤੇ ਇਹਨੂੰ ਜਲਦੀ ਲਾਗੂ ਕੀਤਾ ਜਾਵੇ?
ਭਾਜੀ, ਇਹ ਬਹੁਤ ਵਧੀਆ ਕੰਮ ਹੈ ਜੀ।
ਪਹਿਲਾਂ ਕੀ ਹੁੰਦਾ ਸੀਗਾ ਕਿ ਸਾਨੂੰ ਧੱਕੇ ਖਾਣੇ ਪੈਂਦੇ ਸੀਗੇ ਦਫ਼ਤਰਾਂ ਦੇ, ਗਲਾਡਾ ਦਫ਼ਤਰ ਬਾਰ-ਬਾਰ ਜਾਓ, ਧੱਕੇ ਖਾਓ, ਕਿੰਨੇ ਕਿੰਨੇ ਚੱਕਰ ਲੱਗ ਜਾਂਦੇ ਸੀ। ਆਹ ਬਹੁਤ ਵਧੀਆ ਕੰਮ ਕੀਤਾ ਜੀ ਮਾਨ ਸਰਕਾਰ ਨੇ, ਜਿਹੜਾ ਐਨਓਸੀਆਂ ਖੋਲ੍ਹਤੀਆਂ, ਐਲਾਨ ਹੋ ਗਿਆ ਜੀ, ਜਲਦੀ ਖੋਲ੍ਹ ਵੀ ਦੇਣਗੇ। ਚਲੋ ਬਹੁਤ ਵਧੀਆ ਕੰਮ ਆ। ਇਹਦੇ ਨਾਲ ਇੱਕ ਤਾਂ ਰਿਸ਼ਵਤਖੋਰੀ ਘੱਟ ਜੂਗੀ ਜੀ। ਰਜਿਸਟਰੀਆਂ ਕਰਾਉਣ ਲਈ ਸਾਨੂੰ ਬੜੇ ਪੈਸੇ ਦੇਣੇ ਪੈਂਦੇ ਸੀਗੇ। ਅਮੀਰ ਬੰਦਾ ਤਾਂ ਕਰ ਲੈਂਦਾ ਜੀ, ਗਰੀਬ ਬੰਦਾ ਨਹੀਂ ਕਰ ਸਕਦਾ ਜੀ। ਇਹ ਬਹੁਤ ਵਧੀਆ ਕੰਮ ਕੀਤਾ ਜੀ, ਬਹੁਤ ਬਹੁਤ ਧੰਨਵਾਦ ਹੈ ਜੀ ਸਰਕਾਰ ਦਾ, ਜਲਦੀ ਲਾਗੂ ਵੀ ਕਰ ਦੇਣ।
ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਤਿਲਕ ਰਾਜ ਟਿੱਕਾ ਜੀ। ਹੈ।
ਅੱਛਾ ਟਿੱਕਾ ਜੀ, ਜਿਹੜਾ ਅੱਜ ਐਲਾਨ ਕੀਤਾ ਮਾਨ ਸਾਹਿਬ ਨੇ, ਸੋ ਕਿੱਦਾਂ ਦੇਖਦੇ ਹੋ, ਕਿੰਨਾ ਕੁ ਫਾਇਦਾ?
ਹਾਂ, ਹਾਂਜੀ, ਬਹੁਤ ਵਧੀਆ ਐਲਾਨ ਆ ਜੀ, ਤੇ ਕਿਉਂਕਿ ਪਬਲਿਕ ਜਿਹੜੀ ਪਰੇਸ਼ਾਨ ਹੁੰਦੀ ਸੀ, ਬਹੁਤ ਦੁਖੀ ਸੀਗੀ, ਉਹਨਾਂ ਨੂੰ ਬੜਾ ਸਹੂਲਤ ਮਿਲ ਗਈ ਆ। ਗਰੀਬ ਬੰਦਾ ਆਰਾਮ ਨਾਲ ਆਪਦਾ ਕੰਮ ਕਰਵਾ ਸਕਦਾ ਵਾ। ਤਕੜੇ ਬੰਦੇ ਦਾ ਆਪਣਾ ਜਿੱਦਾਂ ਵੀ ਕਰ ਕਰ ਲੈਂਦੇ ਆ, ਪਰ ਮਾੜੇ ਬੰਦੇ ਨੂੰ ਬਹੁਤ ਪ੍ਰੋਬਲਮ ਹੁੰਦੀ ਆ। ਪਰਮਾਤਮਾ ਨੇ ਉਹ ਚਲੋ ਸ਼ੁਕਰ ਕਰਦੇ ਆ ਵੀ ਇਹ ਕੰਮ ਹੋ ਗਿਆ ਤੇ ਆਪਣੀ ਪਾਰਟੀ ਬਹੁਤ ਵਧੀਆ ਕੰਮ ਕੀਤਾ ਔਰ ਜਿੰਨੇ ਵੀ ਪਬਲਿਕ ਆ ਬਹੁਤ ਖੁਸ਼ੀ ਆ, ਖੁਸ਼ ਨੇ। ਆਮ ਬੰਦਾ ਜਨਤਾ ਦਾ ਕੰਮ ਹੋਊਗਾ, ਆਮ ਲੋਕਾਂ ਨੂੰ ਰਾਹਤ ਮਿਲ ਗਈ।
ਰਾਹਤ ਮਿਲੂਗੀ ਆਮ ਲੋਕਾਂ ਨੂੰ।
ਇਹਦੇ ਵਿੱਚ ਬਹੁਤ ਵਧੀਆ ਕੰਮ ਕੀਤਾ ਵਾ, ਸ਼ਲਾਘਾਯੋਗ ਕੰਮ ਆ ਜੀ।
ਮਨਵਿੰਦਰ ਸਿੰਘ ਖਾਲਸਾ।
ਅੱਛਾ ਖਾਲਸਾ ਜੀ, ਅੱਜ ਜਿਹੜਾ ਐਲਾਨ ਕੀਤਾ ਮੁੱਖ ਮੰਤਰੀ ਮਾਨ ਨੇ ਕਿ ਐਨਓਸੀ ਦੀ ਲੋੜ ਨਹੀਂ ਪਏਗੀ ਰਜਿਸਟਰੀਆਂ ਲਈ, ਸੋ ਕਿੰਨੀ ਵੱਡੀ ਰਾਹਤ ਮੰਨਦੇ ਹੋ?
ਬਹੁਤ ਵੱਡੀ ਰਾਹਤ ਹੈ ਜੀ, ਜੋ ਆਮ ਬੰਦੇ ਲਈ ਬਹੁਤ ਵੱਡਾ, ਬਹੁਤ ਵੱਡਾ ਸ਼ਲਾਘਾਯੋਗ ਕਦਮ ਆ ਜੋ ਸਰਕਾਰ ਨੇ ਚੁੱਕਿਆ ਹੈ।
ਕਿੰਨੀ ਕੁ ਜਿਹੜੀਆਂ ਮੁਸ਼ਕਲਾਂ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਰਿਹਾ ਸੀ ਪਹਿਲਾਂ?
ਮੁਸ਼ਕਲਾਂ ਤਾਂ ਬਹੁਤ ਨੇ ਜੀ ਆਮ ਆਦਮੀ ਦੇ ਲਈ। ਜਿਹੜਾ ਸ਼ਾਹੂਕਾਰ ਬੰਦਾ ਉਹ ਤਾਂ ਆਪਣਾ ਕੰਮ ਕਢਾ ਹੀ ਲੈਂਦਾ, ਜਿਹੜਾ ਕੁਝ ਵੀ ਹੈਗਾ ਮਤਲਬ ਬਚਦਾ ਉੱਥੇ ਬਚਦਾ ਕੌਣ ਆ, ਪੀਸਿਆ ਕੌਣ ਜਾਂਦਾ? ਆਮ ਆਦਮੀ। ਨਾ ਤਾਂ ਉਹ ਕਿਤੇ ਉਸ ਹਿਸਾਬ ਸਿਰ ਪਲਾਟ ਲੈ ਸਕਦਾ ਹੈ, ਨਾ ਉਸ ਹਿਸਾਬ ਸਿਰ ਦੀ ਉਹਦੇ ਕੋਲ NOC ਜਾਂ ਰਜਿਸਟਰੀ ਹੁੰਦੀ ਹੈ। ਉਹ ਜਦੋਂ ਦੇਖਦਾ ਹੈ ਕਿ ਸਰਕਾਰ ਦਾ ਕੁਝ ਮਤਲਬ ਇਹੋ ਜਿਹਾ ਕਾਰੋਬਾਰ ਹੋਵੇ ਜਿਹਦੇ ਵਿੱਚ ਸਾਰਾ ਕੁਝ ਸਹੀ ਢੰਗ ਨਾਲ ਪਬਲਿਕ ਦੇ ਵੱਲੋਂ ਕੀਤਾ ਜਾਵੇ, ਸਰਕਾਰ ਕਰੇ, ਪਬਲਿਕ ਦੇ ਵਿੱਚ ਉਹੋ ਜਿਹਾ ਕੰਮ ਹੋਵੇ ਜਿਹਦੇ 'ਚ ਮਤਲਬ ਸਰਕਾਰ ਇਸ ਨੂੰ ਇਹ ਗੱਲ ਮੰਨੇ ਕਿ ਲੋਕਾਂ ਦਾ ਬਹੁਤ ਵੱਡਾ ਜਿਹੜਾ ਸ਼ਲਾਘਾਯੋਗ ਕਦਮ ਆ ਸਰਕਾਰ ਨੇ ਚੁੱਕਿਆ ਹੈ, ਇਹ ਬੜੇ ਲੋਕਾਂ ਦੇ ਲਈ ਫਾਇਦੇ ਦਾ ਕੰਮ ਦੇਣਗੇ। ਤਾਂ ਇਸ ਲਈ ਇੰਨਾ ਕਹਿੰਦਾ ਹੋਇਆ ਅਸੀਂ ਖਿਮਾ ਦੇ ਜਾਚਕ ਹਾਂ।